ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬ੍ਰਾਈਡਲ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਜਿਹੜੇ ਵਾਲੇ ਸੂਟ ਹੋਣਗੇ ਕਰੇਪ ਦੇ ਉੱਪਰ ਹੋਣਗੇ, ਸਮ ਹੋਣਗੇ ਜਿਹੜੇ ਸਿਲਕ ਦੇ ਉੱਪਰ ਰੈਡੀ ਕੀਤੇ ਗਏ ਹੈਗੇ। ਪ੍ਰਾਈਸ ਸਭ ਦਾ ਬਹੁਤ ਹੀ ਘੱਟ ਹੈ, ਡਿਜ਼ਾਈਨਰ ਪੀਸ ਹੋਣਗੇ, ਹੈਂਡ ਵਰਕ ਦੇ ਪੀਸ ਰਹਿਣ ਵਾਲੇ ਹੈਗੇ ਆ। ਟੋਟਲੀ ਇਹਨਾਂ ਸਭ ਦਾ ਜਿਹੜਾ ਪ੍ਰਾਈਸ ਹੋਊਗਾ 2500 ਰੁਪਏ ਤੋਂ ਲੈ ਕੇ 4000 ਰੁਪਏ ਤੱਕ ਅਕੋਰਡਿੰਗ ਟੂ ਵਰਕ ਰਹੇਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਫਿਰਕਾਵਾਦੀ ਸੂਟ ਰਹਿਣ ਵਾਲੇ, ਪਿਓਰ ਕਰੇਪ ਦੇ ਹੋਣਗੇ। ਪ੍ਰਾਈਸ ਹੋਊਗਾ 4680 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਸਾਰੇ ਦੇ ਸਾਰੇ ਹੈਵੀ ਸੂਟ ਰਹਿਣ ਵਾਲੇ ਆ। ਇਹ ਵਾਲੇ ਸੂਟ ਹੋਣਗੇ ਪਿਓਰ ਕਰੇਪ ਦੇ ਉੱਪਰ, ਪਿਓਰ ਚਨੌਨ ਦੇ ਦੁਪੱਟੇ ਨਾਲ ਹੋਣਗੇ, ਗੋਟਾ ਪੱਤੀ ਦਾ ਕੰਮ ਰਹੇਗਾ। ਇਹ ਵਾਲੇ ਬਨਾਰਸੀ ਬਰੋਕਟ ਦੀ ਜਿਹੜੀ ਹੋਏਗੀ ਸ਼ਰਟ ਹੋਏਗੀ, ਨਾਲ ਡਪੌਨ ਸਿਲਕ ਦੀ ਬਾਟਮ ਹੋਏਗੀ। ਹੈਂਡ ਵਰਕ ਦੇ ਪੀਸ ਰਹਿਣ ਵਾਲੇ ਹੈਗੇ। ਪੀਸ ਹੋਣਗੇ ਜਿਹੜੇ ਸਿਮਰ ਦੇ ਉੱਪਰ ਹੋਣਗੇ, ਫੁੱਲ ਹੈਵੀ ਜਿਹੜਾ ਦੁਪੱਟਾ ਇਹਨਾਂ ਦਾ ਰਹੇਗਾ, ਫੋਰ ਸਾਈਡ ਦੁਪੱਟਾ ਰਹਿਣ ਵਾਲਾ ਹੈ ਔਰ ਸ਼ਰਟ ਦੇ ਉੱਪਰ ਵੀ ਫੁੱਲੀ ਹੈਂਡ ਵਰਕ ਹੋਏਗਾ। ਇਹ ਵਾਲੇ ਜਿਹੜੇ ਸੂਟ ਹੈਗੇ ਪਿਓਰ ਕਰੇਪ ਦੀ ਡਿਜ਼ਾਈਨਰ ਸ਼ਰਟ ਹੋਏਗੀ ਜਿਸ ਦੇ ਉੱਪਰ ਹੈਂਡ ਵਰਕ ਹੋਏਗਾ, ਪਿਓਰ ਚਨੌਨ ਦਾ ਦੁਪੱਟਾ ਹੋਏਗਾ ਜਿਸ ਦੇ ਉੱਪਰ ਵੀ ਪਰਲ ਦਾ ਜਿਹੜਾ ਹੈਂਡ ਵਰਕ ਰਹਿਣ ਵਾਲਾ। 3450 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਸੂਟ ਵੀ ਪਿਓਰ ਕਰੇਪ ਦੇ ਉੱਪਰ ਹੋਣਗੇ, ਚਨੌਨ ਦੁਪੱਟੇ ਨਾਲ ਹੋਣਗੇ। ਇਹ ਵਾਲੇ ਸੂਟ ਫੁੱਲ ਹੈਵੀ ਹੋਣਗੇ ਜਿਹੜੇ ਸਿਮਰ ਦੇ ਸਟੱਫ ਦੇ ਉੱਪਰ ਰਹਿਣ ਵਾਲੇ ਹੈਗੇ ਆ ਤੇ ਜਿਸ ਦੇ ਉੱਪਰ ਫੁੱਲੀ ਹੈਂਡ ਵਰਕ ਹੋਏਗਾ। ਸ਼ਰਟ ਵੀ ਫੁੱਲੀ ਹੈਵੀ ਹੋਏਗੀ ਔਰ ਦੁਪੱਟਾ ਵੀ ਜਿਹੜਾ ਹੋਏਗਾ ਇਹਦਾ ਹੈਵੀ ਰਹਿਣ ਵਾਲਾ ਹੈਗਾ, ਬਾਜੂ ਦੇ ਉੱਪਰ ਵੀ ਫੁੱਲ ਵਰਕ ਹੋਏਗਾ। ਇਹਨਾਂ ਦਾ ਜਿਹੜਾ ਹੈ ਪ੍ਰਾਈਸ ਹੈਗਾ ਜਾਂ ਉਹ 5960 ਰੁਪਏ ਰਹਿਣ ਵਾਲਾ ਹੈਗਾ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਮਿਲ ਜਾਏਗੀ। ਕਰੇਪ ਬਾਟਮ ਨਾਲ ਰਹਿਣ ਵਾਲੇ ਹੋਣਗੇ। ਇਹ ਵੀ ਸਿਮਰ ਦੇ ਪੀਸ ਹੋਣਗੇ, ਫੁੱਲ ਹੈਵੀ ਜਿਹੜੇ ਪੀਸ ਹੋਣਗੇ, ਫੋਰ ਸਾਈਡ ਦੁਪੱਟਿਆਂ ਵਾਲੇ ਹੋਣਗੇ। ਇਹ ਵਾਲੇ ਪਿਓਰ ਕਰੇਪ ਦੇ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਹੋਣਗੇ। ਬ੍ਰਾਈਡਲ ਸੂਟ ਰਹਿਣ ਵਾਲੇ ਹੈਗੇ ਆ। 2599 ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਨੂੰ ਹਰ ਕੋਈ ਜਿਹੜਾ ਉਹ ਵੀਅਰ ਕਰ ਸਕਦਾ ਹੈਗਾ ਤੇ ਸਰਦਾਰੀ ਲੁੱਕ ਦੇ ਸੂਟ ਰਹਿਣ ਵਾਲੇ ਹੈਗੇ ਆ। ਬ੍ਰਾਈਡਲਸ ਵੀ ਵੀਅਰ ਕਰ ਸਕਦੀਆਂ ਨੇ, ਆਮ ਆਪਾਂ ਰੂਟੀਨ ਦੇ ਵਿੱਚ ਵੀ ਜਿਵੇਂ ਛੋਟੇ-ਮੋਟੇ ਫੰਕਸ਼ਨ ਲਈ ਇਹਨਾਂ ਨੂੰ ਵੀਅਰ ਕਰ ਸਕਦੇ ਹਾਂ। ਇਹ ਵਾਲੇ ਸੂਟ ਹੋਣਗੇ ਡਿਜ਼ਾਈਨਰ ਪੀਸ ਹੋਣਗੇ, ਬੁਟੀਕ ਪੀਸ ਰਹਿਣ ਵਾਲੇ ਆ। ਸਾਰਿਆਂ ਦਾ ਜਿਹੜਾ ਸਟੱਫ ਹੋਏਗਾ ਵੱਖਰਾ ਵੱਖਰਾ ਹੋਏਗਾ, ਸਭ ਦਾ ਪ੍ਰਾਈਸ ਵੀ ਵੱਖਰਾ ਵੱਖਰਾ ਹੈਗਾ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬਾਈ ਕਰਨਾ ਚਾਹੁੰਦੇ ਹੈਗੇ ਹੋ, ਮੇਰੀਆਂ ਭੈਣਾਂ ਬਾਈ ਕਰਨੀਆਂ ਚਾਹੁੰਦੀਆਂ ਨੇ, ਤਾਂ ਉਹ ਮੈਨੂੰ WhatsApp ਦੇ ਉੱਪਰ ਮੈਸੇਜ ਕਰ ਸਕਦੇ ਆ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਆ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਇਹ ਡਿਜ਼ਾਈਨਰ ਪੀਸ ਹੋਣਗੇ ਤੇ ਇਹ ਹੋਣਗੇ ਜਿਹੜੇ ਐਲੀਗੈਂਟ ਜੀ ਇਹਨਾਂ ਦੀ ਲੁੱਕ ਆਏਗੀ। ਇਹ ਵਾਲੇ ਜਿਹੜੇ ਪੀਸ ਹੈਗੇ ਆ ਪਿਓਰ ਕਰੇਪ ਦੇ ਉੱਪਰ ਹੋਣਗੇ, ਚਨੌਨ ਦੁਪੱਟੇ ਨਾਲ ਹੋਣਗੇ, ਸਪੈਸ਼ਲ ਬ੍ਰਾਈਡ।